ਚੱਲ ਆਉਂਗਾ ਫਿਰ ਮੈਂ ਕੱਲ। ਹਾਂ ਹਾਂ, ਕੋਈ ਚੱਕਰ ਨਹੀਂ। ਚੰਗਾ।
ਬਾਈ ਬਾਈ, ਉਹ ਗੱਟੂ ਗੇਟ ਨਹੀਂ ਖੋਲਦਾ।
ਹਾਂ ਬਾਈ। ਕੀ ਹੋ ਗਿਆ? ਸੌਖਾ?
ਹਾਂ, ਮੈਂ ਤਾਂ ਖੜਕਾਈ ਨਾ, ਖੋਲਦਾ ਨਹੀਂ ਆ, ਦੇਖ ਕੇ ਆਈਏ।
ਚੱਲ।
ਦੇਖ ਬਾਈ, ਗੇਟ ਹੀ ਨਹੀਂ ਖੋਲਦਾ।
ਗੇਟ ਤੋੜਨਾ ਪੈਣਾ, ਪਰੇ ਹੋ ਜਾ। ਉਹ ਕੀ ਗੱਲ ਹੋ ਗਈ ਗੱਟੂ, ਦੋਨੇ ਜਣੇ ਮੂੰਹ ਜਿਹਾ ਬਣਾਈ ਬੈਠੇ ਹੋ?
ਯਾਰ ਕੀ ਦੱਸਾਂ ਯਾਰ, ਸਵੇਰ ਦੇ ਕਲੇਸ਼ ਪਾਇਆ ਇਹਨੇ ਤਾਂ।
ਕੀ ਗੱਲ ਹੋ ਗਈ ਭਾਬੀ?
ਵੀਰੇ ਕੀ ਦੱਸਾਂ, ਹਰੇਕ ਸਾਲ ਕਹਿੰਦੇ ਵੀ ਕੂਲਰ ਲੈ ਕੇ ਦਊਂਗਾ, ਕੂਲਰ ਲੈ ਕੇ ਦਊਂਗਾ, ਪਰ ਇਹ ਲੈ ਕੇ ਨਹੀਂ ਦਿੰਦੇ ਕੂਲਰ। ਹਰੇਕ ਗਰਮੀਆਂ 'ਚ ਮੈਨੂੰ ਸਾਰ ਦਿੰਦੇ ਆ। ਹੁਣ ਪੁੱਛੋ ਨਾ ਤੋਂ ਗੱਲ ਕੀ, ਕੂਲਰ ਕਾਹਤੋਂ ਨਹੀਂ ਲੈ ਕੇ ਦਿੰਦੇ?
ਉਹ ਕੂਲਰ ਕਾਹਤੋਂ ਨਹੀਂ ਲੈ ਕੇ ਦਿੰਦਾ ਤੂੰ?
ਉਹ ਯਾਰ ਮੈਂ ਕੂਲਰ ਤਾਂ ਲੈਣ ਜਾਣਾ ਸੀਗਾ, ਹੁਣ ਮੈਨੂੰ ਐ ਨਹੀਂ ਪਤਾ ਵੀ ਕਿਹੜੀ ਦੁਕਾਨ ਤੋਂ ਲੈ ਕੇ ਆਵਾਂ ਜਾਂ ਵਧੀਆ ਕੁਆਲਿਟੀ ਦਾ ਕਿੱਥੋਂ ਮਿਲਦਾ ਵਾ।
ਉਹ ਯਾਰ ਜੇ ਤੂੰ ਕੂਲਰ ਲੈਣੇ ਮੈਨੂੰ ਦੱਸਦਾ।
ਅੱਛਾ।
ਆਪਣਾ ਧਾਂਦਰਾ ਰੋਡ ਨਹੀਂ ਹੈਗਾ?
ਹੈਗਾ।
ਮਾਨਕਲ ਪਿੰਡ ਲੀਫੁੱਡ ਫੈਕਟਰੀ ਆ ਜਿਹੜੀ, ਉਹਦੇ ਕੋਲ ਸੈਣੀ ਫੈਕਟਰੀ ਵਾਲੇ ਆ, ਬਹੁਤ ਵੱਡੀ ਫੈਕਟਰੀ ਆ।
ਹਾਂ ਹਾਂ। ਅੱਛਾ।
ਉਹ ਆਪ ਤਿਆਰ ਕਰਦੇ ਆ ਕੂਲਰ।
ਉਹ ਤੋਂ ਹਰ ਇੱਕ ਤਰ੍ਹਾਂ ਕੂਲ- ਕੂਲਰ ਮਿਲ ਜਾਂਦਾ?
ਉਹ ਯਾਰ ਭਾਵੇਂ ਛੋਟਾ ਕੂਲਰ ਲੈ ਲਾ, ਵੱਡਾ ਕੂਲਰ ਲੈ ਲਾ।
ਅੱਛਾ, ਤਿਆਰ ਵੀ ਉਹ ਕਰ ਦਿੰਦੇ ਆ?
ਹਾਂ, ਨਾਲੇ ਘੱਟ ਰੇਟਾਂ ਤੋਂ ਸਟਾਰਟ ਹੋ ਕੇ ਵੱਧ ਰੇਟਾਂ ਤੱਕ ਵੀ ਆ।
ਅੱਛਾ, ਠੀਕ ਹੈ ਠੀਕ ਹੈ।
ਤੂੰ ਤਿਆਰ ਹੋ ਯਾਰ, ਭਾਬੀ ਟੈਨਸ਼ਨ ਨਾ ਲੈ, ਚੱਲ ਤੂੰ ਤਿਆਰ ਹੋ, ਮੈਂ ਮੋਟਰ ਕੱਢਦਾ।
ਆ ਕਿੰਨੇ ਟਾਈਮ ਜਾਣਾ ਫਿਰ ਤੂੰ?
ਓਏ ਹੁਣੇ ਹੀ ਆ ਗਿਆ
ਬਸ ਠੀਕ ਹੈ, ਮੈਂ ਵੀ ਤਿਆਰ ਹੁੰਨਾ।
ਗੱਟੂ, ਤੈਨੂੰ ਕੂਲਰ ਦਵਾ ਕੇ ਲੈ ਕੇ ਆਵਾਂ, ਐਵੇਂ ਗਰਮੀ ਚ ਮਰੇ ਆ ਦੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਇਹ ਭਰਾ ਵਾ, ਇਹਨੂੰ ਕੂਲਰ ਦਵਾਓ।
ਕਿਹੜੇ ਸਾਈਜ਼ ਦਾ ਚਾਹੀਦਾ? ਇਹਦੇ ਸਾਈਜ਼ ਦੇ ਦੇ ਦਈਏ।
ਇਹਦੇ ਸਾਈਜ਼ ਦਾ ਮਿਲ ਜੂਗਾ ਜੀ?
ਮਿਲ ਜੂ, ਮਿਲ ਜੂ।
ਲੈ ਦਿਖਾਓ ਜੀ।
ਆ ਪਿਆ ਤੇ ਆ ਜਾ ਗੱਟੂ ਵਾਲਾ, ਤੇਰੇ ਸਾਈਜ਼ ਦਾ ਹੀ ਦੇਖ ਲੈ। ਥੋੜਾ ਵੱਡਾ ਹੋਣਾ ਇਹ ਤੋਂ, ਛੋਟਾ ਕਰ ਦੇ ਥੋੜਾ।
ਇਹ ਥੋੜਾ ਵੱਡਾ
ਇਹ ਤੋਂ ਛੋਟਾ ਆਪ ਦੇ ਦੇਣੇ ਆਈ ਕਾਲੀ ਆਈ ਓਏ।
ਠੀਕ ਹੈ ਜੀ।
ਆ ਰਖਾ ਨੂੰ, ਆ ਦੇਖ ਲੈ।
ਆ ਬਾਈ ਰਖਾਈ ਯਾਰ ਮਾੜਾ ਜਿਹਾ।
ਆ ਥੱਲੇ ਦਿਖਾਈ ਉਹਨੂੰ।
ਪਤਾ ਯਾਰ ਜਮਾ ਹੀ ਤੇਰੇ ਸਾਈਜ਼ ਦਾ ਯਾਰ।
ਦੇਖ ਲੈ ਹੁਣ ਆਪ ਕੇ। ਲੈ। ਹਾਂ, ਆਜੂ ਠੀਕ ਆ।
ਹਾਂ, ਆ ਮੰਜੇ ਤੇ ਪਿਆ ਵੀ ਦੱਸੂ ਹੈ।
ਆਪ ਦੇ ਸਾਈਜ਼।
ਇਹ ਬਾਈ ਤੁਸੀਂ ਆਪ ਤਿਆਰ ਕਰਦੇ ਹੋ ਕਿ ਬਾਹਰੋਂ ਮੰਗਾਉਂਦੇ ਹੋ?
ਹਾਂਜੀ ਹਾਂਜੀ, ਆਪ ਤਿਆਰ ਕਰਦੇ ਜੀ।
ਠੀਕ ਹੈ ਜੀ।
ਤੀਹ ਸਾਲ ਹੋ ਗਏ ਆਪਾਂ ਨੂੰ ਕੂਲਰ ਤਿਆਰ ਕਰਦੇ ਨੂੰ।
ਠੀਕ ਹੈ ਜੀ। ਤੇ ਕੁਆਲਿਟੀ ਜਿਵੇਂ ਜਿਹੜੀ ਕੰਪਨੀ ਤੁਸੀਂ ਤੁਹਾਡੇ ਆਪ ਦਾ ਹੀ ਆ?
ਤੇ ਤੀਹ ਸਾਲ ਦਾ ਕੰਮ ਹੋ ਗਿਆ ਤੇ ਕੁਆਲਿਟੀ ਤਾਂ ਆਪੇ ਵਧੀਆ ਹੋਣੀ ਆ।
ਠੀਕ ਹੈ ਜੀ।
ਕੁਆਲਿਟੀ ਤਾਂ ਮਾੜੀ ਮਿਲਣੀ ਹੋਗੀ।
ਜਿਵੇਂ ਜਿਵੇਂ ਤੁਹਾਡੇ ਆਹ ਕੂਲਰ ਨੇ, ਜਿਵੇਂ ਪਲਾਸਟਿਕ ਦੇ, ਮਾੜੀ ਪਲਾਸਟਿਕ ਤਾਂ ਨਹੀਂ ਹੋਈ ਇਹ?
ਨਾ ਨਾ ਵੀਰੇ ਨਾ, ਨਹੀਂ ਹੈਗਾ।
ਹੂੰ।
ਆ ਪਿਆ ਪਲਾਸਟਿਕ ਦਾ।
ਅੱਛਾ ਜੀ।
ਇਹਨੂੰ ਜਿੱਦਾਂ ਮਰਜ਼ੀ ਕਰ ਲਾ,
ਉਹ ਹੁਣ ਤਾਂ ਭਾਵੇਂ ਕੋਠੇ ਤੋਂ ਸੱਟ ਲਈ ਯਾਰ। ਹੈ
ਉੱਪਰ ਬਹਿ ਜਾ ਚਾਹੇ ਇਹਦੇ,
ਆ ਵਧੀਆ।
ਤਾਂ ਵੀ ਨੀ ਟੁੱਟਦਾ। ਹੋਰ ਦੱਸ।
ਇਹ ਜਿਵੇਂ ਬਿਜਲੀ ਬੁਜਲੀ ਕਿੰਨੀ ਖਾਂਦੇ ਜੀ ਇਹ?
ਘੱਟ ਖਾਣਗੇ ਵੀਰੇ।
ਘੱਟ ਖਾਣਗੇ। ਠੀਕ ਹੈ ਜੀ। ਤੇ ਆਪਣੇ ਹੋਰ ਵੀ ਤਿਆਰ ਕਰਦੇ ਹੋ, ਇਕੱਲੇ ਕੂਲਰ ਹੀ ਹੈ ਜੀ?
ਤੇ ਮੈਨੂੰ ਅਲਮਾਰੀ ਤਿਆਰ ਹੁੰਦੀ ਆਪਣੇ ਕੋਲ।
ਠੀਕ ਹੈ ਜੀ।
ਅਲਮਾਰੀ ਉਧਰ ਫੈਕਟਰੀ ਆਪਣੀ।
ਠੀਕ ਹੈ ਜੀ।
ਅਲਮਾਰੀ ਵੀ ਫੈਂਸੀ ਤਿਆਰ ਕਰਦੇ ਆ, ਜਿਹੜੇ ਲੱਕੜ ਦੇ ਡਿਜ਼ਾਈਨਿੰਗ, ਜਿਵੇਂ ਲੱਕੜ ਦੇ ਹੁੰਦੇ ਆ ਨਾ ਦਰਵਾਜ਼ੇ, ਉਵੇਂ
ਠੀਕ ਹੈ ਜੀ। ਡਿਜ਼ਾਈਨਿੰਗ ਤਿਆਰ ਕਰਦੇ ਹੋ? ਜਿਵੇਂ ਜੇ ਕਿਸੇ ਨੇ ਹੀ ਫਿਰ ਤਿਆ- ਤਿਆਰ ਕਰਾਉਣਾ ਹੋਵੇ ਵੀ ਕੂਲਰ ਆਪਦੇ ਸਾਈਜ਼ ਦਾ ਕਰਾਉਣਾ ਹੋਵੇ ਜਾਂ ਅਲਮਾਰੀ ਕੋਈ ਆਪਦੇ ਸਾਈਜ਼ ਦੀ ਤਿਆਰ ਕਰਾਉਣੀ ਹੋਵੇ?
ਹੋ ਜੂ, ਬਣ ਜੂਗੀ, ਬਣ ਜੂਗੀ।
ਠੀਕ ਹੈ ਜੀ। ਲੋ ਵੀ ਜੇ ਕਿਸੇ ਨੇ ਆ ਕੂਲਰ ਲੈਣਾ ਜਾਂ ਆਪਦੇ ਤਰੀਕੇ ਨਾਲ ਕੂਲਰ ਬਣਾਉਣਾ ਜਾਂ ਅਲਮਾਰੀ ਬਣਾਉਣੀ ਆ, ਤੁਸੀਂ ਆ ਬਾਈ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਬਾਈ ਉਹਨਾਂ ਤੋਂ ਆਪਾਂ ਐਡਰੈਸ ਪੁੱਛ ਲੈਣਾ, ਬਾਈ ਉਹਨਾਂ ਦਾ ਆਪਾਂ ਮੋਬਾਈਲ ਨੰਬਰ ਪੁੱਛ ਲੈਣਾ। ਬਾਈ ਦੱਸਿਓ ਮਾੜਾ ਜੀ।
ਆਪਣਾ ਐਡਰੈਸ ਹੈਗਾ ਵੀਰੇ ਧਾਂਦਰਾ ਰੋਡ।
ਧਾਂਦਰਾ ਰੋਡ ਜੀ।
ਧਾਂਦਰਾ ਰੋਡ ਤੇ ਜੋਸੋ ਸਕੂਲ ਆ, ਜੋਸੋ ਸਕੂਲ ਦੇ ਨਾਲ ਪੈਲਸ ਆ, ਪੈਲਸ ਦੇ ਸਾਹਮਣੇ ਇੱਕ ਦੂਜੀ ਆਪਣੀ ਫੈਕਟਰੀ ਜਿੱਥੇ ਅਲਮਾਰੀ ਬਣਦੀ ਆ, ਉਹ ਹੈਗੀ ਆ ਜੋਸਫ ਸਕੂਲ ਦੇ ਸਾਹਮਣੇ ਐਚ ਡੀ ਐਫ ਸੀ ਗਲੀ ਸਿੱਧੀ ਚਲੇ ਜਾਣਾ, ਉਹਦੇ ਅੱਗੇ ਲੀ ਫੂਡ ਦਵਾਈਆਂ ਦੀ ਫੈਕਟਰੀ ਆਉਂਦੀ ਹੈ, ਉਹਦੇ ਨਾਲ ਆਪਣੀ ਫੈਕਟਰੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲੋ ਜੀ ਬਾਈ, ਨੰਬਰ ਵੀ ਦੱਸ ਦਿਓ ਆਪਦਾ, ਦੋ ਵਾਰ ਰਿਪੀਟ ਕਰ ਦਿਓ।
ਅਠਾਨਵੇਂ ਅਠਾਨਵੇਂ ਸੱਤ ਸੌ ਸੱਠ ਇਕਾਨਵੇਂ ਚਾਰ ਸੌ ਇਕੱਤੀ, ਸੱਤ ਸੌ ਸੱਠ
ਅਠਾਨਵੇਂ ਅਠਾਨਵੇਂ ਸੱਤ ਸੌ ਸੱਠ ਇਕਾਨਵੇਂ ਚਾਰ ਸੌ ਇਕੱਤੀ ਬਾਈ ਉਹਨਾਂ ਦਾ ਮੋਬਾਈਲ ਨੰਬਰ ਆ।
ਇਕਾਨਵੇਂ ਚਾਰ ਸੌ ਇਕੱਤੀ।
ਗੱਲ ਹੋਰ ਰਹਿ ਗਈ, ਜਿਵੇਂ ਹੀ ਕਿਸੇ ਨੇ ਨਾ ਬਿਜ਼ਨਸ ਕਰਨਾ ਹੋਵੇ, ਤੁਹਾਡੇ ਤੋਂ ਕੂਲਰ ਚੱਕਣਾ ਹੋਵੇ ਠੋਕ ਰੇਟ 'ਚ ਵੀ, ਉਹ ਵੀ ਦਿੰਦੇ ਮਿਲ ਜਾਣਗੇ?
ਮਿਲ ਜਾਣਗੇ, ਮਿਲ ਜਾਣਗੇ।
ਲੋ ਜੀ, ਬਾਈ ਕੋਲੇ ਸਾਰੀਆਂ ਸਹੂਲਤਾਂ ਨੇ।
ਹੋਲਸੇਲ ਹੀ ਕਰਦੇ ਪਏ, ਹੋਲਸੇਲ ਤੇ ਕੰਮ ਕਰਦੇ ਆ।
ਹਾਂਜੀ, ਹੋਲਸੇਲ ਤੇ ਬਾਈ ਹੁਣੀ ਕੰਮ ਕਰਦੇ ਆ। ਇਹ ਸਾਰੀਆਂ ਸਹੂਲਤਾਂ ਨੇ ਬਾਈ ਹੁਣਾਂ ਕੋਲੇ। ਜੇ ਕਿਸੇ ਨੇ ਕੂਲਰ ਲੈਣਾ, ਤੁਹਾਨੂੰ ਐਡਰੈਸ ਦੱਸਤਾ ਬਾਈ। ਹਾਂਜੀ, ਦੱਸੋ।
ਤੁਹਾਨੂੰ ਹੋਰ ਆਫਰ ਦੇ ਦਿੰਦੇ ਹਾਂ, ਜਿਹੜਾ ਤੁਹਾਡਾ ਵੀਡੀਓ ਸ਼ੇਅਰ ਕਰਕੇ ਆ ਜੂ, ਤੁਹਾਨੂੰ ਹੋਲਸੇਲ ਰੇਟ ਕੂਲਰ ਦੇ ਦਾਂਗੇ ਆਪਾਂ।
ਠੀਕ ਹੈ ਜੀ। ਲੋ ਜੀ, ਇੱਕ ਹੋਰ ਆਫਰ ਦੇਤੀ ਬਾਈ ਹੁਣਾਂ ਨੇ ਹੈ, ਪਰ ਤੁਹਾਨੂੰ ਵੀਡੀਓ ਦਿਖਾਉਣੀ ਪੈਣੀ ਆ ਵੀ ਸ਼ੇਅਰ ਕਰਕੇ ਆਏ ਹੋ।
ਵੀਡੀਓ ਦਿਖਾਉਣੀ ਪੈਣੀ, ਹਾਂ ਤਾਂ ਹੀ ਦੇਣਾ, ਹੋਰ ਸਾਰਾ ਥੋੜਾ ਦੇ ਦੇਣੇ ਆਪਾਂ।
ਠੀਕ ਹੈ ਜੀ। ਹਾਂ <laughs> ਠੀਕ ਹੈ ਜੀ। ਤੇ ਹਾਂਜੀ, ਠੀਕ ਹੈ ਜੀ।
ਜਿਹੜਾ ਤੁਹਾਡਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਦੇਵਾਂ।
ਤੇ ਚਲੋ ਇਹੀ ਵੀਡੀਓ ਦੇ ਵਿੱਚ ਆਪਾਂ ਸਮਾਪਤੀ ਕਰਦੇ ਹਾਂ। ਹੁਣ ਆਪਾਂ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।